ਦਿੱਲੀ ਤੋਂ ਲੈ ਕੇ ਲਾਹੌਰ ਤੱਕ ਆ।
ਲਾਹੌਰ ਤੱਕ ਏਦਾਂ ਈ ਖੜ੍ਹੀਆਂ ਹੋਈਆਂ।
ਜਾਣ ਦਾ ਰਸਤਾ ਜਿੱਦਾਂ ਮਤਲਬ ਜਿਹੜਾ ਰਸਤੇ ਤੋਂ ਤੁਰਿਆ ਕਪੂਰਥਲੇ ਲਾਗੇ, ਕਪੂਰਥਲੋਂ ਇੱਥੇ ਆ ਗਿਆ, ਇੱਥੇ ਸੁਨੇਹਾ ਦੇ ਤਾ, ਇੱਥੋਂ ਵਾਲਿਆਂ ਨੇ ਜਾ ਕੇ ਨੌਰੰਗਾਬਾਦ ਦੇ ਤਾ, ਨੌਰੰਗਾਬਾਦ ਵਾਲੇ ਅਗਾੜੀ ਜਾ ਕੇ ਨੂਰਦੀ ਦੇ ਤਾ।
ਉੱਧਰ ਜਾ ਕੇ।
ਇਹ ਮਤਲਬ ਦਿੱਲੀ ਤੋਂ ਲੈ ਕੇ ਲਾਹੌਰ ਤੱਕ ਇਹ ਪੁਰਾਣਾ, ਇਹਨੂੰ ਅਸੀਂ ਮਨਾਰਾ ਕਹਿੰਦੇ ਆਂ।
ਹਾਂ, ਕੁਤਬ ਮੀਨਾਰ।
ਹਾਂ, ਮਤਲਬ ਤੇ ਇਹ ਰਸਤਾ ਹੀ ਸਿਰਫ ਰਸਤਾ ਹੀ ਸੁਨੇਹਾ ਦੇਣ ਵਾਸਤੇ। ਹਾਂਜੀ। ਜੋ ਪੁਰਾਣੇ ਲੋਕ, ਜਦੋਂ ਰਸਤਾ ਤਾਂ ਹੈ ਨਹੀਂ, ਰੋਡ ਤਾਂ ਹੈ ਨਹੀਂ ਸੀ। ਹਾਂਜੀ। ਇੱਥੇ ਸਿਰਫ ਇਹਦੀ ਨਿਸ਼ਾਨੀ ਸਭ ਤੋਂ ਉੱਚਾ ਦੀਂਹਦਾ ਸੀ। ਇਹਦੀ ਸੇਧ ਤੇ ਲੋਕ ਤੁਰੇ ਜਾਂਦੇ।
ਹਾਂ, ਤੇ ਜਿਹੜੀ ਮੈਂ ਤੁਹਾਨੂੰ ਵੀਡੀਓ 'ਚ ਪਹਿਲਾਂ ਦੱਸਿਆ, ਸਰਾਂ ਇਮਾਨਤ ਖਾਨ, ਉੱਥੇ ਵੀ ਏਦਾਂ ਦਾ ਕੁਤਬ ਮੀਨਾਰ ਬਣਿਆ ਸੀਗਾ। ਇਹ ਸਪੈਸ਼ਲ ਉਸ ਪਹਿਲਾਂ ਆਹ ਚੈੱਕ ਕਰੋ ਵਿਊ, ਆਹ ਦੇਖੋ ਕਿੰਨਾ ਘੈਂਟ ਵਿਊ ਹੈਗਾ। ਇਹ ਜਿਹੜਾ ਹੈਗਾ ਵਾ ਹਰੀਕੇ ਦਾ ਮੇਨ ਬ੍ਰਿਜ, ਹਰੀਕੇ ਹੈੱਡ ਵੀ ਬੋਲ ਦਿੰਦੇ, ਹਰੀਕੇ ਡੈਮ ਵੀ ਇਹਨੂੰ ਬੋਲ ਦਿੰਦੇ ਵਾ। ਤੇ ਆਹ ਤੁਸੀਂ ਚੈੱਕ ਕਰੋ, ਨਿਰਾ ਹੀ ਪਾਣੀ ਪਾਣੀ ਹੋਇਆ ਪਿਆ ਵਾ। ਤੇ ਇੱਥੇ ਦੋ ਦਰਿਆ ਆਪਸ ਵਿੱਚ ਆ ਕੇ ਮਿਲਦੇ, ਇੱਕ ਸਤਲੁਜ ਤੇ ਦੂਜਾ ਬਿਆਸ। ਤੇ ਜਿਹੜਾ ਸਤਲੁਜ ਦਰਿਆ ਹੈ, ਉਹ ਤਿੱਬਤ ਦੀ ਬਾਂਦ ਰੇਖਾ ਸਰੋਵਰ ਤੋਂ ਸਟਾਰਟ ਹੁੰਦਾ, ਯਾਨੀ ਕਿ ਹਿਮਾਚਲ ਦੇ ਵਿੱਚੋਂ ਆਉਂਦਾ ਵਾ। ਉੱਪਰ ਜਿਹੜੀ ਆ ਤੁਸੀਂ ਛੱਤ ਦੇਖਦੇ ਪਏ ਜੇ, ਇਹ ਗੋਥਿਕ ਸਟਾਈਲ ਦੀ ਛੱਤ ਪਈ ਹੋਈ ਵਾ, ਚੂਨੇ ਪੱਥਰ ਨਾਲ ਤਿਆਰ ਕੀਤੇ ਗਏ। ਤੇ ਜਿਸ ਤਰ੍ਹਾਂ ਇਤਿਹਾਸ ਕਹਿੰਦਾ ਵਾ ਵੀ ਇਹ ਸ਼ੇਰ ਸ਼ਾਹ ਸੂਰੀ ਨੇ ਬਣਵਾਇਆ ਸੀਗਾ ਅੱਜ ਤੋਂ 500 ਸਾਲ ਪਹਿਲਾਂ। ਆਹ ਜਿਹੜੀ ਡਿਜ਼ਾਈਨਿੰਗ ਕੀਤੀ ਗਈ ਹੈ ਸਾਰੇ ਪਾਸੇ, ਤੇ ਹੁਣ ਤਾਂ ਇੱਧਰ ਨਵੇਂ ਘਰ ਪੈ ਗਏ ਨੇ ਉਸ ਸਭ ਤੇ ਵੀ। ਇੱਕ ਯਾਰ ਇਹ ਛੋਟਾ ਜਿਹਾ ਕਿਲ੍ਹਾ ਵਾ। ਤੇ ਜਿਹੜਾ ਤੁਸੀਂ ਆਹ ਹੁਣ ਦੇਖਦੇ ਪਏ ਜੇ ਨਾ, ਇਹਨੂੰ ਕਹਿੰਦੇ ਸੀ ਚੋਰ ਗਲੀ। ਆਹ ਤੁਸੀਂ ਦੇਖੋ, ਇੱਦਾਂ ਲੱਗਦਾ ਜਿਵੇਂ ਚੋਰਾਂ ਨੇ ਇੱਧਰ ਦੀ ਲੰਘਣਾ ਹੈਗੇ, ਪਰ ਨਹੀਂ, ਇਹ ਗੇਟ ਦੇ ਆਸੇ-ਪਾਸੇ ਇਹ ਬਣਾਈ ਗਈ ਸੀ ਚੋਰ ਗਲੀ। ਤੇ ਆਹ ਤੁਸੀਂ ਦੇਖੋ, ਇੱਥੋਂ ਕੁਝ ਆਹ ਢੱਠੇ ਪਏ ਨੇ ਤੇ
ਇੱਥੋਂ ਤੁਰ ਕੇ ਤਾਂ ਉਹ ਦਰਵਾਜ਼ੇ ਦੀ ਅੰਦਰ ਅੰਦਰ ਰਹਿੰਦਾ ਹੈਗਾ। ਹਾਂਜੀ।
ਹਾਂਜੀ।
ਇੰਨਾ ਉੱਚਾ ਲੰਘਾਉਂਦੇ ਸੀ ਇਹ।
ਕਿਲ੍ਹਾ ਬਣਿਆ ਸੀਗਾ।
ਹਾਂ, ਹਾਂ।
ਹਾਂਜੀ।
ਇਹ ਐ ਨੂੰ ਕਾਫੀ ਆ ਤੇ ਇੱਧਰ ਐ ਨੂੰ ਕਾਫੀ ਕਿਲ੍ਹਾ।
ਹਾਂਜੀ।
ਜਿੰਨੀਆਂ ਕੰਧਾਂ, ਉਹ ਗੱਲ ਸੁਣ, ਜਿੰਨੀਆਂ ਕੰਧਾਂ ਚੌੜੀਆਂ, ਇੰਨੀਆਂ ਕੰਧਾਂ ਇਹ ਵੀ ਚੌੜੀਆਂ।
ਹਾਂ।
ਠੀਕ ਜੀ। ਹਾਂ, ਇਹ ਉੱਤੋਂ ਉਹ ਦਰਵਾਜ਼ੇ ਉੱਤੋਂ ਦੀ ਕੰਧ ਆਉਂਦੀ ਹੈ, ਇਹ ਸਕੂਲ ਵਿੱਚ।
ਤੇ ਬੋਲਦੇ ਵੀ ਇਹਨੂੰ ਗੇਟ ਵੀ ਲੱਗੇ ਸੀਗੇ।
ਉਹ ਨਹੀਂ, ਏਦਾਂ ਹੀ ਆ।
Fatehabad ਦੇ ਕੋਲ ਦੋ ਗੇਟ ਨੇ ਤੇ ਇਹ ਜਿਹੜੇ ਗੇਟ ਸੀਗੇ ਸਰਾਂ ਸ਼ੇਰ ਸ਼ਾਹ ਸੂਰੀ ਨੇ ਬਣਵਾਏ ਸੀਗੇ। ਤੇ ਬੋਲਦੇ ਵੀ ਸ਼ੇਰ ਸ਼ਾਹ ਸੂਰੀ ਦਾ ਰਾਜ ਇੰਨਾ ਵਧੀਆ ਸੀਗਾ ਵੀ ਉਹਦੇ ਰਾਜ ਦੇ ਵਿੱਚ ਮੰਨ ਕੇ ਚੱਲੋ ਵੀ ਜੇ ਕੋਈ ਜੰਗਲਾਂ ਦੇ ਵਿੱਚੋਂ ਕੱਲੀ ਬੁੜ੍ਹੀ ਵੀ ਤੁਰੀ ਜਾਂਦੀ, ਉਹਦੇ ਸੋਨਾ ਚਾਂਦੀ ਪਾਇਆ ਵਾ, ਤੇ ਇੰਨਾ ਉਹਦਾ ਇਮਾਨਦਾਰ ਰਾਜ ਹੁੰਦਾ ਸੀਗਾ ਵੀ ਉਹਦੇ ਰਾਜ ਦੇ ਵਿੱਚ ਇਹ ਨਹੀਂ ਵੀ ਉਸ ਬੁੜ੍ਹੀ ਨੂੰ ਲੁੱਟ ਲਿਆ ਜਾਂਦਾ ਸੀਗਾ, ਏਦਾਂ ਦਾ ਨਹੀਂ ਹੁੰਦਾ ਸੀਗਾ। ਬੜਾ ਇਮਾਨਦਾਰ ਤੇ ਇਨਸਾਫਪੂਰ ਬੰਦਾ ਸੀਗਾ ਉਹ। ਆਪਾਂ ਇੱਧਰ ਉੱਪਰ ਆ ਗਏ, ਜਿਹੜਾ ਮੈਂ ਤੁਹਾਨੂੰ ਪਹਿਲਾਂ ਗੇਟ ਦਿਖਾਇਆ ਸੀ, ਸੇਮ ਉੱਦਾਂ ਦਾ ਹੀ ਇਹ ਵੀ ਉੱਪਰੋਂ ਬਣਿਆ ਤੇ ਨੀਚੋਂ ਵੀ ਬਣਿਆ ਵਾ। ਤੇ ਆਹ ਜਿਹੜੇ ਆਹ ਗੁੰਮਟ ਨੇ, ਇਹ ਆਪਣਾ ਸਵਾਗਤ ਕਰਦੇ ਪਏ ਨੇ। ਤੇ ਇੱਧਰ ਇੱਕ ਆਹ ਗੁੰਮਟ। ਯਾਰ, ਇੱਕ ਗੱਲ ਨਹੀਂ ਮੈਨੂੰ ਸਮਝ ਆਈ ਯਾਰ, ਬੱਦਲ ਬੜਾ ਘੈਂਟ ਯਾਰ, ਮੌਸਮ ਬੜਾ ਘੈਂਟ ਹੈ। ਆਪਣੇ ਤਾਂ ਫਿਰੋਜ਼ਪੁਰ ਉੱਧਰ ਧੁੱਪ ਲੱਗਦੀ ਸੀ ਤੇ ਇੱਧਰ ਆਏ ਤੇ ਬੜੀ ਠੰਡ ਲੱਗਦੀ ਸੀ, ਠੰਡੀ ਠੰਡੀ ਹਵਾ ਚੱਲਦੀ ਸੀਗੀ। ਤੇ ਇੱਧਰ ਵੀ ਆ ਗੁੰਮਟ ਵਾ, ਇਹਨੂੰ ਸਾਰੇ ਚਾਰੇ ਗੁੰਮਟ ਇਹਦੇ ਬਣੇ ਹੋਏ, ਤੇ ਜਿਹੜਾ ਪਹਿਲਾਂ ਸੀਗਾ ਉਹਦੇ ਤਿੰਨ ਸੀਗੇ।
ਤੇ ਬਾਕੀ ਹਾਂਜੀ ਮਿੱਤਰੋ, ਕਿਵੇਂ ਹੋ ਸਾਰੇ? ਆਪਣੇ ਇੱਕ ਹੋਰ ਨਵੇਂ ਵਲੌਗ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਤੇ ਆਪਣੀ ਚੱਲਦੀ ਪਈ ਪੰਜਾਬ ਦੀ ਸੀਰੀਜ਼, ਜਿੰਨੇ ਆਪਣੇ ਪੰਜਾਬ ਦੇ ਸਰਹੱਦੀ ਇਲਾਕੇ ਨੇ, ਪੁਰਾਣੇ ਪੁਰਾਣੇ ਮਹਿਲ ਹੋ ਗਏ, ਆਪਾਂ ਤੁਹਾਨੂੰ ਸਾਰੇ ਵਿਖਾਉਣੇ ਵੇ। ਤੇ ਜੇ ਤੁਸੀਂ ਆਪਣੀਆਂ ਪੁਰਾਣੀਆਂ ਵੀਡੀਓ ਨਹੀਂ ਵੇਖੀਆਂ, ਉਹਨਾਂ ਦਾ ਲਿੰਕ ਤੁਹਾਨੂੰ ਵੀਡੀਓ ਦੇ ਥੱਲੇ ਡਿਸਕ੍ਰਿਪਸ਼ਨ ਵਿੱਚ ਮਿਲ ਜਾਏਗਾ। ਉਹਨਾਂ ਸਾਰੀਆਂ ਵੀਡੀਓ ਨੂੰ ਜਾ ਕੇ ਵੇਖ ਲਿਓ, ਬਹੁਤ ਮਸਤ ਵੀਡੀਓ ਬਣੀਆਂ ਨੇ। ਤੇ ਅੱਜ ਦੇ ਵਲੌਗ ਵਿੱਚ ਆਪਾਂ ਤੁਹਾਨੂੰ ਫੇਰ ਵਿਖਾਉਣ ਚੱਲੇ ਇੱਕ ਪੁਰਾਣਾ ਮਹਿਲ ਹੋ ਗਿਆ, ਪੁਰਾਣਾ ਗੇਟ ਹੈਗਾ, 500 ਸਾਲ ਪੁਰਾਣਾ ਗੇਟ ਵਾ, ਉਹ ਆਪਾਂ ਤੁਹਾਨੂੰ ਵਿਖਾਉਣ ਚੱਲੇ ਆਂ। ਤੇ ਵਲੌਗ ਬੜਾ ਵਧੀਆ ਹੋਣ ਵਾਲਾ, ਬੜਾ ਮਸਤ ਹੋਣ ਵਾਲਾ। ਵਲੌਗ ਨੂੰ ਹੁਣੇ ਲਾਈਕ ਠੋਕ ਦਿਓ ਤੇ ਬਾਕੀ ਆਪਾਂ ਗੱਲਾਂ ਕਰਨੇ ਉੱਥੇ ਜਾ ਕੇ। ਆਪਾਂ ਰਸਤੇ ਵਿੱਚ ਹੀ ਆ। ਪਹਿਲਾਂ ਆਹ ਚੈੱਕ ਕਰੋ ਵਿਊ, ਆਹ ਦੇਖੋ ਕਿੰਨਾ ਘੈਂਟ ਵਿਊ ਹੈਗਾ। ਇਹ ਜਿਹੜਾ ਹੈਗਾ ਵਾ ਹਰੀਕੇ ਦਾ ਮੇਨ ਬ੍ਰਿਜ, ਹਰੀਕੇ ਹੈਡ ਵੀ ਬੋਲ ਦਿੰਦੇ, ਹਰੀਕੇ ਡੈਮ ਵੀ ਇਹਨੂੰ ਬੋਲ ਦਿੰਦੇ ਵਾ। ਤੇ ਆਹ ਤੁਸੀਂ ਚੈੱਕ ਕਰੋ, ਨਿਰਾ ਹੀ ਪਾਣੀ ਪਾਣੀ ਹੋਇਆ ਪਿਆ ਵਾ। ਤੇ ਇੱਥੇ ਦੋ ਦਰਿਆ ਆਪਸ ਵਿੱਚ ਆ ਕੇ ਮਿਲਦੇ, ਇੱਕ ਸਤਲੁਜ ਤੇ ਦੂਜਾ ਬਿਆਸ। ਤੇ ਜਿਹੜਾ ਸਤਲੁਜ ਦਰਿਆ ਹੈ, ਉਹ ਤਿੱਬਤ ਦੀ ਬਾਂਦਰੇ ਕਾ ਸਰੋਵਰ ਤੋਂ ਸਟਾਰਟ ਹੁੰਦਾ, ਯਾਨੀ ਕਿ ਹਿਮਾਚਲ ਦੇ ਵਿੱਚੋਂ ਆਉਂਦਾ ਵਾ। ਜਿਹੜਾ ਬਿਆਸ ਦਰਿਆ ਹੈ, ਉਹ ਬਿਆਸ ਕੁੰਡ ਤੋਂ ਸ਼ੁਰੂ ਹੁੰਦਾ, ਉਹ ਵੀ ਹਿਮਾਚਲ ਦੇ ਵਿੱਚ ਹੀ ਪੈਂਦਾ ਵਾ। ਤੇ ਤੁਸੀਂ ਆਹ ਵਿਊ ਚੈੱਕ ਕਰੋ, ਕਿੰਨਾ ਘੈਂਟ ਵਿਊ ਆਉਂਦਾ ਪਿਆ। ਤੇ ਆਹ ਜਿਹੜਾ ਬ੍ਰਿਜ ਆ, ਬ੍ਰਿਜ ਤੋਂ ਪਾਰ ਚੱਲ ਜਾਂਦਾ ਵਾ ਕੱਲਾ ਸਤਲੁਜ, ਜਿਹੜਾ ਕਿ ਹੁਸੈਨੀਵਾਲੇ ਤੋਂ ਅੱਗੇ ਨੂੰ ਪਾਕਿਸਤਾਨ ਨੂੰ ਚੱਲ ਜਾਂਦਾ ਵਾ, ਲਹਿੰਦੇ ਪੰਜਾਬ ਨੂੰ। ਆਹ ਜਿਹੜੀਆਂ ਤੁਸੀਂ ਦੋ ਨਹਿਰਾਂ ਦੇਖਦੇ ਪਏ ਜੇ, ਇੱਕ ਵਾ ਰਾਜਸਥਾਨ ਤੇ ਦੂਸਰੀ ਆਪਣੇ ਪੰਜਾਬ ਦੇ ਵਿੱਚ ਰਹਿ ਜਾਂਦੀ ਵਾ, ਇਹ ਜਿਹੜੇ ਕਿਸਾਨਾਂ ਦੀ ਸਿੰਚਾਈ ਵਾਸਤੇ। ਮਿੱਤਰੋ, ਘੁੰਮਦੇ ਘੁੰਮਦੇ ਆਪਾਂ ਪਹੁੰਚ ਗਏ ਆਂ ਜਿੱਥੇ ਆਪਾਂ ਆਉਣਾ ਸੀਗਾ, ਜਿਹੜੇ ਮੈਂ ਤੁਹਾਨੂੰ ਕਿਹਾ ਸੀ ਨਾ ਵੀ 500 ਤੋਂ ਵੀ ਜ਼ਿਆਦਾ ਸਾਲ ਪੁਰਾਣੇ ਗੇਟ ਬਣੇ ਹੋਏ ਆ ਮੁਸਲਮਾਨਾਂ ਦੇ ਵੇਲੇ ਦੇ। ਤੇ ਉਹ ਆਪਾਂ ਤੁਹਾਨੂੰ ਆਹ ਵਿਖਾਉਣ ਲੱਗੇ ਵੀ ਆਹ ਦੇਖੋ ਤੁਸੀਂ, ਤੇ 500 ਸਾਲ ਤੋਂ ਵੀ ਪੁਰਾਣੇ ਇਹ ਗੇਟ ਨੇ। ਤੇ ਆਹ ਜਿਹੜੀ ਇਹਦੇ 'ਚ ਇੱਟ ਵਰਤੀ ਗਈ ਏ, ਇਹ ਨਾਨਕਸ਼ਾਹੀ ਇੱਟ ਵਰਤੀ ਗਈ ਤੇ ਚੂਨੇ ਪੱਥਰ ਨਾਲ ਤਿਆਰ ਹੋਇਆ ਵਾ। ਉੱਪਰ ਜਿਹੜੀ ਆ ਤੁਸੀਂ ਛੱਤ ਦੇਖਦੇ ਪਏ ਜੇ, ਇਹ ਗੋਥਿਕ ਸਟਾਈਲ ਦੀ ਛੱਤ ਪਈ ਹੋਈ ਵਾ, ਚੂਨੇ ਪੱਥਰ ਨਾਲ ਤਿਆਰ ਕੀਤਾ ਗਿਆ। ਤੇ ਜਿਸ ਤਰ੍ਹਾਂ ਇਤਿਹਾਸ ਕਹਿੰਦਾ ਵਾ ਵੀ ਇਹ ਸ਼ੇਰ ਸ਼ਾਹ ਸੂਰੀ ਨੇ ਬਣਵਾਇਆ ਸੀਗਾ ਅੱਜ ਤੋਂ 500 ਸਾਲ ਪਹਿਲਾਂ। ਤੁਸੀਂ ਆਹ ਦੇਖੋ ਵੀ ਆਹ ਜਿਹੜੀਆਂ ਉਸ ਟਾਈਮ ਤੇ ਜਿਹੜੀਆਂ ਇੱਟਾਂ, ਜਿਵੇਂ ਇਹ ਨਾਨਕਸ਼ਾਹੀ ਇੱਟਾਂ ਯੂਜ਼ ਕਰਦੇ ਸੀਗੇ ਨਾ, ਇਹ ਉਹੀ ਹੀ ਲੱਗਿਆ ਹੋਇਆ ਤੇ ਚੂਨੇ ਪੱਥਰ ਨਾਲ ਇਹਨੂੰ ਤਿਆਰ ਕੀਤਾ ਗਿਆ ਵਾ। ਤੇ ਹੁਣ ਇਹਦੀ ਜਿਹੜੀ ਦੁਬਾਰਾ ਇਹਦੀ ਰਿਪੇਅਰ ਕੀਤੀ ਗਈ ਹੈ, ਕਿਉਂਕਿ ਸੈਂਟਰ ਗੌਰਮੈਂਟ ਵੱਲੋਂ ਇਹਨੂੰ ਦੁਬਾਰਾ ਰਿਪੇਅਰ ਕੀਤਾ ਗਿਆ ਵਾ। ਤੇ ਇੱਧਰ ਆਹ ਜਿਹੜੀ ਡਿਜ਼ਾਈਨਿੰਗ ਕੀਤੀ ਗਈ ਹੈ ਸਾਰੇ ਪਾਸੇ, ਤੇ ਹੁਣ ਤਾਂ ਇੱਧਰ ਨਵੇਂ ਘਰ ਪੈ ਗਏ ਨੇ ਉਸ ਸਭ ਤੇ ਵੀ। ਇੱਕ ਯਾਰ ਇਹ ਛੋਟਾ ਜਿਹਾ ਕਿਲ੍ਹਾ ਵਾ। ਤੇ ਜਿਹੜਾ ਤੁਸੀਂ ਆਹ ਹੁਣ ਦੇਖਦੇ ਪਏ ਜੇ ਨਾ, ਇਹਨੂੰ ਕਹਿੰਦੇ ਸੀ ਚੋਰ ਗਲੀ। ਆਹ ਤੁਸੀਂ ਦੇਖੋ, ਏਦਾਂ ਲੱਗਦਾ ਜਿਵੇਂ ਚੋਰਾਂ ਨੇ ਈ ਇੱਧਰ ਦੀ ਲੰਘਣਾ ਏ, ਪਰ ਨਹੀਂ, ਇਹ ਗੇਟ ਦੇ ਆਸੇ-ਪਾਸੇ ਇਹ ਬਣਾਈ ਗਈ ਸੀ ਚੋਰ ਗਲੀ। ਤੇ ਆਹ ਤੁਸੀਂ ਦੇਖੋ, ਇੱਥੋਂ ਕੁਝ ਆਹ ਢੱਠੇ ਪਏ ਨੇ। ਤੇ ਦੇਖੋ, ਆਸਮਾਨ ਵੇਖੋ ਕਿੰਨਾ ਘੈਂਟ ਲੱਗਦਾ ਪਿਆ। ਤੇ ਆਪਾਂ ਹੁਣ ਇਹਦੇ ਅੰਦਰ ਵੀ ਜਾਵਾਂਗੇ ਤੇ ਇੱਕ ਵਾਰੀ ਤੁਹਾਨੂੰ ਆਪਾਂ ਬਾਹਰੋਂ ਦਿਖਾ ਦਿੰਨੇ। ਤੇ ਆਹ ਤੁਸੀਂ ਦੇਖੋ, ਆਹ ਏਦਾਂ ਦਾ ਕੁਝ ਬਾਹਰੋਂ ਦਿਖਦਾ ਪਿਆ ਏ। ਤੇ ਆਹ ਸਾਹਮਣੇ ਤੁਸੀਂ ਆਹ ਦੇਖਦੇ ਪਏ ਜੇ ਜਿਹੜੀ ਪੇਂਟਿੰਗ ਹੋਈ ਵਾ, ਇਹ ਡਿਜ਼ਾਈਨ ਕੀਤਾ ਗਿਆ ਵਾ। ਤੇ ਜਿਹੜੀ ਮੈਂ ਤੁਹਾਨੂੰ ਪਹਿਲਾਂ ਦਿਖਾਈ ਨੀ ਸਰਾਏ ਅਮਾਨਤ ਖਾਨ, ਉੱਥੇ ਵੀ ਇਸ ਤਰ੍ਹਾਂ ਦਾ ਡਿਜ਼ਾਈਨ ਕੀਤਾ ਸੀਗਾ, ਪਰ ਉਹਦੇ 'ਚ ਕੁਰਾਨ ਸ਼ਰੀਫ ਦੀਆਂ ਕੁਝ ਉਹਦੇ 'ਚ ਆਇਤਾਂ ਲਿਖੀਆਂ ਗਈਆਂ ਸੀਗੀਆਂ। ਤੇ ਉਹ ਦੂਜਾ ਹੈ ਗੁੰਬਦ, ਇਹਦੇ ਉੱਤੇ ਵੀ ਆਪਾਂ ਜਾਣਾ। ਔਰ ਕਿਵੇਂ ਬੱਚਿਓ? ਹਾਂ, ਹਲੋ, ਹਲੋ। ਮਿੱਤਰੋ, ਹੁਣ ਆਪਾਂ ਇਹਦੇ ਉੱਪਰ ਜਾ ਕੇ, ਉੱਪਰ ਜਾਂਦੇ ਆਂ, ਉੱਪਰ ਜਾ ਕੇ ਚੈੱਕ ਕਰਨੇ। ਚੱਲੀਏ ਉੱਪਰ ਫਿਰ, ਇੱਧਰ ਦੀ ਜਾਣਾ। ਆ ਜਾ ਰਾਹੁਲ। ਹਾਂ, ਠੀਕ। ਹਾਂ, ਆਪਾਂ ਇੱਧਰ ਦੀ ਉੱਪਰ ਜਾਣਾ ਵਾ ਤੇ ਚਲੋ ਫਿਰ ਚੱਲਦੇ ਆਂ ਜੀ। ਮਿੱਤਰੋ, ਆਪਾਂ ਗਏ ਜੇ ਇਹਦੇ ਅੰਦਰ ਆ ਤੇ ਆਹ ਤੁਸੀਂ ਦੇਖੋ ਵੀ ਇਹ 17 ਫੁੱਟ ਡੂੰਘਾ ਵਾ ਥੱਲੇ, ਯਾਨੀ ਕਿ ਆਹ ਫੇਰ ਦੁਬਾਰਾ ਭਰਤੀ ਪਾ ਕੇ ਇਹਨੂੰ ਦੁਬਾਰਾ ਟਾਈਲਾਂ ਟੂਲਾਂ ਲਾਈਆਂ ਗਈਆਂ। 17 ਫੁੱਟ ਡੂੰਘਾ ਵਾ ਇਹ। ਤੇ ਜਿੱਦਾਂ ਤੇ ਹੁਣ ਆਹ ਆਪਣੇ ਬਾਈ, ਆਪਣੇ ਦੋਸਤ ਆਪਾਂ ਨੂੰ ਘੁਮਾਉਂਦੇ ਪਏ ਨੇ ਤੇ ਆਪਾਂ ਹੁਣ ਇੱਧਰ ਦੀ ਆ ਗਏ ਆਂ। ਆਹ ਤੁਸੀਂ ਦੇਖੋ, ਆਹ ਉੱਪਰ ਇੱਥੇ ਗੋਥਿਕ ਸਟਾਈਲ ਦੀ ਛੱਤ ਪਈ ਸੀਗੀ, ਗੁੰਬਦ ਸੀਗਾ ਉੱਪਰ ਤੇ ਸ਼ਾਇਦ ਇੱਧਰ ਯਾਰ ਢੱਠ ਗਿਆ ਵਾ। ਉੱਧਰਲੀ ਸਾਈਡ ਇੱਕ ਖੜ੍ਹਾ ਵਾ ਤੇ ਇੱਧਰਲਾ ਕਿੱਧਰ ਗਿਆ ਜਰਾ?
ਹਾਂਜੀ, ਆਈ ਸੀ।
ਹੈਂ?
ਹਾਂਜੀ, ਆਈ ਸੀ।
ਆਹ ਮੈਂ ਤੁਹਾਨੂੰ ਦੱਸਿਆ ਸੀ ਨਾ ਵੀ ਆਹ ਚੋਰ ਗਲੀ ਜੇ, ਆਹ ਦੇਖੋ ਇੱਧਰ ਨੂੰ ਜਾਂਦੀ ਸੀਗੀ ਤੇ ਉਹ ਗੇਟ ਦੇ ਚਾਰੇ ਪਾਸੇ। ਤੇ ਆਪਾਂ ਉੱਤੇ ਹੁਣ ਆਹ ਪਹਿਲੀ ਮੰਜ਼ਿਲ ਤੇ ਆ ਗਏ ਤੇ ਟੋਟਲ ਇਹਦੀਆਂ ਦੋ ਮੰਜ਼ਿਲ ਬਣਾਇਆ ਗਿਆ ਇਹਨੂੰ। ਤੇ ਆਹ ਤੁਸੀਂ ਦੇਖੋ ਉੱਪਰ ਆਹ ਇਹਨੂੰ ਛੱਤ ਪਈ ਹੋਈ ਆ ਗੋਥਿਕ ਸਟਾਈਲ ਦੀ। ਜਦੋਂ ਮੁਸਲਮਾਨ ਜ਼ਿਆਦਾਤਰ ਇੱਦਾਂ ਦੀਆਂ ਛੱਤਾਂ ਯੂਜ਼ ਕਰਦੇ ਸੀਗੇ ਜਿਹੜੇ ਵੱਡੇ ਵੱਡੇ ਮਹਿਲ ਬਣਾਉਣ ਵਾਸਤੇ। ਤੇ ਫਿਰ ਤੁਸੀਂ ਆਹ ਕੰਧ ਦੇਖੋ, ਇਹ ਘੱਟੋ ਘੱਟ ਇਹ 2 ਫੁੱਟ ਦੀ ਹੋਣੀ ਵਾ ਚੌੜੀ, ਤੇ ਇਹਦੀ ਨੀਂਹ ਦੇਖ ਲਓ ਵੀ ਇਹਦੇ ਨਾਲੋਂ ਵੀ ਜ਼ਿਆਦਾ ਡਬਲ ਰੱਖੀ ਗਈ ਹੋਣੀ। ਤੇ ਆਪਾਂ ਹੁਣ ਇਹਦੇ ਉੱਪਰ
ਦੂਜੀ ਮੰਜ਼ਿਲ।
ਦੂਸਰੀ ਮੰਜ਼ਿਲ ਤੇ ਚੱਲੇ ਵਾਂ ਤੇ ਉਹ ਵੀ ਆਪਾਂ ਚੈੱਕ ਕਰਨੇ। ਆਹ ਦੇਖੋ, ਤੇ ਆਹ ਤੁਸੀਂ, ਚਲੋ, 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 ਚਲੋ। ਤੇ ਮਿੱਤਰੋ, ਆਹ ਸਟੈਪ ਦੇਖੋ ਕਿੰਨੇ, ਘੱਟੋ ਘੱਟ 1 ਫੁੱਟ ਦਾ ਇਹ ਸਟੈਪ ਹੋਣਾ ਵਾ। ਤੇ ਆਮ ਹੁਣ ਆਪਣੇ ਜਿੱਦਾਂ ਆਪਾਂ ਪੌੜੀ ਬਣਾਈ ਦੀ ਤੇ ਉਹਦੇ 5-6 ਇੰਚ ਦਾ ਹੀ ਸਟੈਪ ਹੁੰਦਾ ਵਾ। ਤੇ ਕਿਉਂਕਿ ਯਾਰ ਉਸ ਟਾਈਮ ਤੇ ਜਿਹੜੇ ਰਾਜੇ ਹੁੰਦੇ ਸੀਗੇ, ਉਹਨਾਂ ਦੇ ਕੱਦ ਹੁੰਦੇ ਸੀਗੇ 6, 8-8, 9-9 ਫੁੱਟ ਉਹਨਾਂ ਦੇ ਕੱਦ ਹੁੰਦੇ ਸੀ, ਤੇ ਉਹਨਾਂ ਵਾਸਤੇ 1 ਫੁੱਟ ਵਲਾਂਗ ਪੱਟਣੀ ਤਾਂ ਬੜੀ ਸੌਖੀ ਜਿਹੀ ਗੱਲ ਸੀਗੀ। ਤੇ ਆਹ ਦੇਖੋ, ਆਹ ਦੂਸਰਾ ਗੁੰਬਦ ਇੱਧਰ ਬਣਿਆ ਆ ਤੇ ਇੱਧਰ ਟੋਟਲ ਚਾਰ ਬਣੇ ਸੀਗੇ, ਹਨਾ। ਤੇ ਇੱਧਰ ਲਹਿੰਦੇ ਵਾਲੇ ਪਾਸੇ ਦਾ ਤਾਂ ਟੁੱਟ ਗਿਆ ਵਾ ਤੇ ਉੱਪਰੋਂ ਐਦਾਂ ਦਾ ਦਿਸਦਾ ਏ। ਤੇ ਯਾਰ ਅਜੇ ਬੱਦਲ ਬੜਾ ਘੈਂਟ ਆ, ਇੱਧਰ ਦੇਖੋ, ਹਨਾ।
ਤੇ ਵੇਖੋ, ਇਹ ਆਪਣਾ ਸਵਾਗਤ ਕਰਦਾ ਵਾ ਵੀ ਤੁਹਾਡਾ welcome ਹੈ Teji Travel ਦਾ ਇੱਥੇ। ਤੇ ਅੰਦਰਲੇ ਪਾਸੋਂ ਆਹ ਤੁਸੀਂ ਦੇਖੋ, ਉਹ ਖੱਖਰ ਲੱਗੀ ਜੇ। ਤੇ ਆਹ ਜਿਹੜਾ ਦੁਬਾਰਾ ਹੋ ਸਕਦੀ ਥੋੜ੍ਹੀ ਬਹੁਤੀ ਕੰਸਟਰਕਸ਼ਨ ਦੀ ਕੀਤੀ ਵਾ ਦੁਬਾਰਾ, ਕਿਉਂਕਿ 500 ਸਾਲ ਤੋਂ ਵੀ ਪੁਰਾਣਾ ਵਾ ਤੇ ਇਦਾਂ ਨਹੀਂ ਹੋ ਸਕਦਾ। ਤੇ ਆਹ ਜਿਹੜਾ ਇਹਦੇ 'ਚ ਜ਼ਿਆਦਾਤਰ ਚੂਨੇ ਪੱਥਰ ਨਾਲ ਤਿਆਰ ਕੀਤਾ ਗਿਆ ਵਾ। ਤੇ ਕਿਉਂਕਿ ਯਾਰ ਜਿਹੜਾ ਚੂਨਾ ਪੱਥਰ ਹੁੰਦਾ ਸੀਗਾ ਨਾ, ਉਹ ਗਰਮੀਆਂ ਦੇ ਵਿੱਚ ਤਪਦਾ ਨਹੀਂ ਹੁੰਦਾ ਵਾ ਤੇ ਸਰਦੀਆਂ ਦੇ ਵਿੱਚ ਠੰਡਾ ਨਹੀਂ ਹੁੰਦਾ ਵਾ। ਤੇ ਇਹ ਚੂਨੇ ਪੱਥਰ ਦੀ ਬੜੀ ਵੱਡੀ ਖਾਸੀਅਤ ਹੁੰਦੀ। ਤੇ ਉਹ ਬਣਾਇਆ ਗਿਆ। ਤੇ ਆਹ ਤੁਸੀਂ ਦੇਖੋ, ਇੱਧਰ ਵੀ ਗੋਥਿਕ ਸਟਾਈਲ ਦੀ ਛੱਤ ਪਈ ਹੋਈ ਹੈ, ਬਹੁਤ ਵਧੀਆ ਲੱਗਦਾ ਯਾਰ।
ਤੇ ਮਿੱਤਰੋ, ਜਿਹੜੀਆਂ ਤੁਸੀਂ ਬਾਰੀਆਂ ਦੇਖਦੇ ਪਏ ਜੇ ਨਾ, ਤੇ ਮੈਂ ਥੱਲੇ ਕੈਮਰਾ ਕਰਕੇ ਤੁਹਾਨੂੰ ਦਿਖਾਣਾ ਵੀ ਆਹ ਦੇਖੋ, ਇਹ ਅਸਲ ਵਿੱਚ ਬਾਰੀਆਂ ਨਹੀਂ ਸੀਗੀਆਂ, ਇੱਥੇ ਖੜ੍ਹੇ ਹੁੰਦੇ ਸਿਪਾਹੀ ਨਿਗਾਹ ਰੱਖਣ ਵਾਸਤੇ, ਤਾਂ ਜੋ ਕੋਈ ਦੁਸ਼ਮਣ ਇਸ ਕਿਲ੍ਹੇ ਦੇ ਦਰਵਾਜ਼ੇ 'ਤੇ ਹਮਲਾ ਨਾ ਕਰ ਸਕੇ। ਤੇ ਨਾਲੇ ਤਾਂ ਇੱਕ ਡਿਜ਼ਾਈਨ ਲੱਗਦਾ ਸੀ।
ਘਰ ਵੇਖਦੇ ਪਏ ਨਾ ਜਿਹੜੇ ਤੁਸੀਂ, ਆਹ ਸਾਰੇ ਘਰ ਵੇਖਦੇ ਪਏ ਸੀਗੇ, ਕਿਸੇ ਟਾਈਮ ਇੱਕ ਜਿੱਦਾਂ ਸਰਾਂ ਤਿਆਰ ਕੀਤੀ ਗਈ ਸੀ, ਉੱਦਾਂ ਸਰਾਂ ਹੀ ਤਿਆਰ ਕੀਤੀ ਗਈ ਸੀ। ਇਹਦੇ ਚਾਰੇ ਪਾਸੇ ਸੀਗੀ 100, 150-150 ਫੁੱਟੀ ਦੀਵਾਰਾਂ ਉੱਚੀਆਂ, 150-150 ਫੁੱਟੀਆਂ, ਹਿਸਾਬ ਲਾ ਲਓ ਵੀ ਦੀਵਾਰਾਂ ਕਿੰਨੀਆਂ ਕਿੰਨੀਆਂ ਵੱਡੀਆਂ ਹੋਣੀਆਂ, ਉਹ ਸਾਰੇ ਉੱਚੀਆਂ ਸੀਗੀਆਂ ਵੀ ਜੇ ਕੋਈ ਦੁਸ਼ਮਣ ਆਉਂਦਾ ਤਾਂ ਉਹ ਇਹ ਸਰਾਂ ਦੇ ਉੱਤੇ, ਇਹ ਗੇਟਾਂ ਦੇ ਉੱਤੇ ਇਸ ਪਿੰਡ ਦੇ ਵਿੱਚ ਐਂਟਰ ਨਾ ਹੋ ਸਕੇ। ਕਿਉਂਕਿ ਜਦੋਂ ਸ਼ਾਮ ਹੁੰਦੀ ਸੀਗੀ, ਉਦੋਂ ਇਹ ਜਿਹੜੇ ਗੇਟ ਸੀਗੇ, ਇਹਨਾਂ ਨੂੰ ਵੱਡੇ ਵੱਡੇ ਗੇਟ ਲੱਗੇ ਸੀਗੇ, ਯਾਨੀ ਕਿ ਦਰਵਾਜ਼ੇ ਲੱਗੇ ਸੀਗੇ, ਤੇ ਉਹ ਬੰਦ ਕਰ ਦਿੰਦੇ ਹੁੰਦੇ ਸੀਗੇ। ਇੱਕ ਇਹ ਗੇਟ ਮੈਂ ਤੁਹਾਨੂੰ ਦਿਖਾ ਤਾ, ਇੱਕ ਗੇਟ ਹੋਰ ਇਹਦੇ ਅੱਗੇ ਵਾ, ਉਹ ਵੀ ਆਪਾਂ ਜਾਣਾ ਵਾ। ਤੇ ਇਸ ਗੇਟ ਦਾ ਨਾਂ ਕੀ ਸਰਾਂ ਗੇਟ। ਜਿਹੜਾ fatehabad ਦੇ ਕੋਲ ਦੋ ਗੇਟ ਨੇ, ਤੇ ਇਹ ਜਿਹੜੇ ਗੇਟ ਸੀਗੇ ਸਰਾਂ, ਇਹ ਸ਼ੇਰ ਸ਼ਾਹ ਸੂਰੀ ਨੇ ਬਣਵਾਏ ਸੀਗੇ। ਤੇ ਬੋਲਦੇ ਵੀ ਸ਼ੇਰ ਸ਼ਾਹ ਸੂਰੀ ਦਾ ਰਾਜ ਇੰਨਾ ਵਧੀਆ ਸੀਗਾ ਵੀ ਉਹਦੇ ਰਾਜ ਦੇ ਵਿੱਚ ਮੰਨ ਕੇ ਚੱਲੋ ਵੀ ਜੇ ਕੋਈ ਜੰਗਲਾਂ ਦੇ ਵਿੱਚੋਂ ਕੱਲੀ ਬੁੜ੍ਹੀ ਵੀ ਤੁਰੀ ਜਾਂਦੀ, ਉਹਦੇ ਸੋਨਾ ਚਾਂਦੀ ਪਾਇਆ ਵਾ, ਤੇ ਇੰਨਾ ਉਹਦਾ ਇਮਾਨਦਾਰ ਰਾਜ ਹੁੰਦਾ ਸੀਗਾ ਵੀ ਉਹਦੇ ਰਾਜ ਦੇ ਵਿੱਚ ਇਹ ਨਹੀਂ ਵੀ ਉਸ ਬੁੜ੍ਹੀ ਨੂੰ ਲੁੱਟ ਲਿਆ ਜਾਂਦਾ ਸੀਗਾ, ਇੱਦਾਂ ਦਾ ਨਹੀਂ ਹੁੰਦਾ ਸੀਗਾ। ਬੜਾ ਇਮਾਨਦਾਰ ਤੇ ਇਨਸਾਫਪੁਰ ਬੰਦਾ ਸੀਗਾ ਉਹ। ਆਪਣੇ ਆ ਬਾਈ ਨੇ, ਨਾਮ ਕੀ ਹੈ ਵੀਰੇ ਤੁਹਾਡਾ?
ਰਾਜਨਪ੍ਰੀਤ ਸਿੰਘ।
ਹਾਂਜੀ?
ਰਾਜਨਪ੍ਰੀਤ ਸਿੰਘ।
ਰਾਜਨਪ੍ਰੀਤ। ਤੇ ਆਹ ਤਾਂ ਮੇਰੇ ਨਾਲ ਹੀ ਆਇਆ ਰਾਹੁਲ। ਤੇ ਵੀਰੇ, ਨਾਮ ਕੀ ਹੈ ਤੇਰਾ?
ਮੇਰਾ ਨਾਮ ਹੈ ਗੁਰਤੇਜ ਸਿੰਘ।
ਹਾਂਜੀ, ਗੁਰਤੇਜ ਸਿੰਘ। ਤੇ ਇਹਨਾਂ ਨੂੰ ਆਪਾਂ ਫੋਨ ਕੀਤਾ ਸੀਗਾ, ਇਹਨਾਂ ਨੇ ਆਪਾਂ ਨੂੰ ਕਿਹਾ, ਪਰਮਿਸ਼ਨ ਦਵਾਈ। ਵੈਸੇ ਤਾਂ ਸਾਨੂੰ ਤਾਂ ਇੱਥੇ ਕੋਈ ਜਾਣਦਾ ਨਹੀਂ ਸੀਗਾ, ਤੇ ਇਸ ਕਰਕੇ ਧੰਨਵਾਦ ਵੀਰੇ। ਧੰਨਵਾਦ ਤੇਰਾ ਫਿਰ। ਤੇ ਆਪਾਂ ਹੁਣ ਚੱਲੀਏ ਫਿਰ ਉਹ ਦੂਸਰੇ ਗੇਟ ਤੇ। ਹਾਂ, ਪਹਿਲਾ ਗੇਟ ਦਿਖਾਇਆ ਸੀਗਾ, ਹੁਣ ਆਪਾਂ ਤੁਹਾਨੂੰ ਆਹ ਦੂਸਰਾ ਗੇਟ ਦਿਖਾਉਣ ਲੱਗੇ। ਤੇ ਆਹ ਮਾੜੇ ਕਰੋ ਚੈੱਕ, ਇਹ ਕਰੋ ਦਰਸ਼ਨ। ਤੇ ਜਿੱਦਾਂ ਯਾਰ ਇੱਕ ਛੋਟਾ ਜਿਹਾ ਕਿਲ੍ਹਾ ਬਣਿਆ ਸੀਗਾ, ਹੁਣ ਤਾਂ ਇਹਦੇ ਤੇ ਗੇਟ ਨਹੀਂ ਲੱਗਾ ਵਾ, ਕਿਉਂਕਿ ਪਹਿਲੇ ਜ਼ਮਾਨੇ ਦੇ ਵਿੱਚ ਗੇਟ ਲੱਗਾ ਸੀਗਾ ਅੱਜ ਤੋਂ 500 ਸਾਲ ਪਹਿਲਾਂ। ਤੇ ਬੋਲਦੇ ਨੇ ਵੀ ਜਿਸ ਤਰ੍ਹਾਂ ਦੋ ਗੇਟ ਸੀਗੇ ਇਸ ਸਰਾਂ ਦੇ, ਇਸ fatehabad ਦੇ ਪਿੰਡ ਦੇ, ਤੇ ਦੂਸਰਾ ਗੇਟ ਜਿਹੜਾ ਮੈਂ ਤੁਹਾਨੂੰ ਪਹਿਲਾਂ ਦਿਖਾਇਆ, ਉਹ ਇੱਧਰ ਰਹਿ ਜਾਂਦਾ ਵਾ ਪੂਰਾ। ਯਾਰ ਇਸ ਕਿਲ੍ਹੇ ਤਰ੍ਹਾਂ ਇਹਨੂੰ ਕਿਲ੍ਹਾ ਬਣਾਇਆ ਗਿਆ ਸੀਗਾ, ਪਿੰਡ ਨੂੰ ਚਾਰੇ ਪਾਸੋਂ ਵਲਿਆ ਸੀਗਾ, 150-150 ਫੁੱਟ ਉੱਚੀਆਂ ਕੰਧਾਂ ਕੀਤੀਆਂ ਗਈਆਂ ਸੀਗੀਆਂ ਇਹਨੂੰ ਉੱਪਰੋਂ, ਤੇ ਤਾਂ ਜੋ ਕੋਈ ਵੀ ਦੁਸ਼ਮਣ ਇਸ ਕਿਲ੍ਹੇ ਦੇ ਵਿੱਚ ਐਂਟਰ ਨਾ ਹੋ ਸਕੇ। ਤੇ ਜਦੋਂ ਸ਼ਾਮ ਨੂੰ ਹੁੰਦਾ ਸੀ, ਯਾਨੀ ਕਿ ਰਾਤ ਪੈਂਦੀ ਸੀਗੀ, ਉਦੋਂ ਇਹ ਜਿਹੜੇ ਗੇਟ ਦੇ ਲੱਗੇ ਸੀਗੇ, ਇਹਨਾਂ ਗੇਟਾਂ ਦੇ ਲੱਗੇ ਸੀਗੇ ਦਰਵਾਜ਼ੇ, ਉਹ ਦਰਵਾਜ਼ੇ ਬੰਦ ਕਰ ਦਿੱਤੇ ਜਾਂਦੇ ਸੀ ਵੀ ਜਿਹੜਾ ਅੰਦਰ ਏ ਉਹ ਅੰਦਰ ਹੀ ਰਹੇ ਤੇ ਜਿਹੜਾ ਇੱਧਰ ਬਾਹਰ ਏ ਤੇ ਉਹ ਬਾਹਰ ਹੀ ਰਹੇ। ਤੇ ਜਿਹੜੀ ਤੁਸੀਂ ਆਹ ਹੁਣ ਸੜਕ ਦੇਖਦੇ ਪਏ ਜੇ ਨਾ, ਇਹ ਸੜਕ ਜਾਂਦੀ ਸੀਗੀ ਲਾਹੌਰ ਨੂੰ। ਤੇ ਜੇ ਆਪਾਂ ਲਹਿੰਦੇ ਵੱਲੋਂ ਆਈਏ ਤੇ ਜਾਂਦੀ ਸੀਗੀ ਲਾਹੌਰ ਨੂੰ ਜਾਂਦੀ ਸੀਗੀ ਤੇ ਦੂਸਰੇ ਪਾਸੇ ਜਾਂਦੀ ਸੀਗੀ ਦਿੱਲੀ ਨੂੰ। ਤੇ ਜਿਹੜੇ ਰਾਹ ਦੇ ਵਿੱਚ ਹੋਰ ਕੋਸ ਮੀਨਾਰ ਵੀ ਬਣੀਆਂ, ਉਹ ਵੀ ਮੈਂ ਤੁਹਾਨੂੰ ਵਿਖਾਵਾਂਗਾ। ਤੇ ਬਾਕੀ ਤੁਸੀਂ ਆਹ ਗੇਟ ਦੀ ਕੰਸਟਰਕਸ਼ਨ ਦੇਖੋ ਕਿੰਨੀ ਘੈਂਟ ਕੀਤੀ, 500 ਸਾਲ ਪੁਰਾਣਾ ਇਹਦੇ।
ਇੱਥੋਂ ਤੁਰ ਕੇ ਤਾਂ ਉਹ ਦਰਵਾਜ਼ੇ ਦੀ ਅੰਦਰ ਅੰਦਰ ਰਹਿੰਦਾ ਹੈਗਾ।
ਹਾਂਜੀ। ਹਾਂਜੀ।
ਇੰਨਾ ਉੱਚਾ ਲੰਘਾਉਂਦੇ ਸੀਗੇ।
ਕਿਲ੍ਹਾ ਬਣਿਆ ਸੀਗਾ।
ਹਾਂ, ਹਾਂ।
ਹਾਂਜੀ।
ਇਹ ਐ ਨੂੰ ਕਾਫੀ ਹੈ ਤੇ ਇੱਧਰ ਐ ਨੂੰ ਕਾਫੀ ਕਿਲ੍ਹਾ।
ਹਾਂਜੀ।
ਜਿੰਨੀਆਂ ਕੰਧਾਂ, ਉਹ ਗੱਲ ਸੁਣ, ਜਿੰਨੀਆਂ ਕੰਧਾਂ ਚੌੜੀਆਂ, ਇੰਨੀਆਂ ਕੰਧਾਂ ਇੱਧਰ ਚੌੜੀਆਂ।
ਹਾਂ।
ਠੀਕ ਜੀ। ਹਾਂ, ਇਹ ਉੱਤੋਂ ਉਹ ਦਰਵਾਜ਼ੇ ਉੱਤੋਂ ਦੀ ਕੰਧ ਆਉਂਦੀ ਹੈ, ਇਹ ਸਕੂਲ ਵਿੱਚ।
ਤੇ ਬੋਲਦੇ ਵੀ ਇਹਨੂੰ ਗੇਟ ਵੀ ਲੱਗੇ ਸੀਗੇ।
ਉਹ ਨਹੀਂ, ਏਦਾਂ ਹੀ ਆ, ਪਰ ਸਾਡੀ ਹੋਸ਼ ਤੇ ਇਸ ਤਰ੍ਹਾਂ ਹੀ ਆ, ਏਦਾਂ ਦੱਸਦੇ। ਅੱਛਾ। ਨਹੀਂ, ਖੁੱਲ੍ਹਾ ਸੀ।
ਤੇ
ਹਾਂ, ਤੇ ਮੁਸਲਮਾਨ ਕੋਈ ਮਾੜੀ ਈਦ ਊਦ ਕੋਈ ਦਿਨ ਦੂਨ ਮਨਾਉਂਦੇ ਸੀਗੇ। ਹਾਂਜੀ। ਤੇ ਦੋਵੇਂ ਦਰਵਾਜ਼ਿਆਂ ਦੱਸਦੇ ਸਾਡੇ ਬਜ਼ੁਰਗ ਵੀ ਅੰਦਰ ਅੰਦਰ ਰਹਿੰਦਾ, ਬਾਹਰ ਨਹੀਂ ਲੰਘਦਾ। ਅੱਛਾ। ਇੰਨਾ ਉੱਚਾ ਕੋਈ ਝੰਡਾ ਝੁੰਡਾ ਬਣਾਉਂਦੇ, ਮਾੜਾ ਦਿਨ ਸਾਫ਼ ਕਰਦੇ। ਠੀਕ। ਹਾਂ, ਸਾਫ਼ ਕੁਛ। ਤੇ ਮੁਸਲਮਾਨਾਂ ਦਾ ਕਾਫੀ ਜ਼ੋਰ ਸੀ ਸਾਡੀ fatehabad 'ਚ।
ਠੀਕ ਹੈ ਜੀ।
ਹਾਂ, ਮਾੜੇ ਤਿੰਨਾਂ ਚੌਂ ਪਿੰਡਾਂ ਜਿੰਨਾ ਮੁਸਲਮਾਨ ਇੱਥੇ ਸੀ ਇੱਕ ਪਿੰਡ।
ਤੇ ਇਹਦਾ ਹੁਣ ਇਹਦਾ ਨਾਂ fatehabad ਕੀਤਾ, ਉਦੋਂ ਪਹਿਲਾਂ ਨਾਂ ਪਤਾ ਕਿਹੜਾ ਸੀਗਾ?
ਉਹਨੇ ਪਹਿਲੇ ਜਨਾਬ ਇਹੋ fatehabad ਸਾਡੇ ਵੱਜਦਾ ਸੀ।
ਪਹਿਲਾਂ ਇਹਨੂੰ ਕਹਿੰਦੇ ਸੀਗੇ ਬਜਾਜੀ ਸ਼ਾਇਦ।
ਨਹੀਂ, ਬਜਾਜੀ ਬਜੂ ਕੋਈ ਨਹੀਂ, ਉਹ ਤੇ ਰਿਹਾ ਸ਼ੁਰੂ ਤੋਂ ਫਤਿਹ, ਉਹ ਨਵੇਂ ਬੰਦੇ ਉੱਠ ਕੇ ਬਜਾਜੀ ਬੁਜੀ ਬਣਾਉਂਦੇ ਆ। ਹਾਂਜੀ। ਪਿਛਲਾ ਜ਼ਮਾਨਾ ਤੇ ਇਹੋ ਰਿਹਾ।
ਕਿਉਂਕਿ
ਨਵੇਂ ਬੰਦੇ fatehabad ਕਹਿੰਦੇ ਆ,
ਨਵੇਂ ਬੰਦਿਆਂ ਵਾਸਤੇ ਹੈਗਾ fatehabad। ਹਾਂ। ਤੇ fatehabad ਤੋਂ ਪਹਿਲਾਂ ਇਹਦਾ ਪਿੰਡ ਦਾ ਨਾਂ ਸੀ ਬਜਾਜੀ। ਕਿਉਂਕਿ ਮਿੱਤਰੋ, ਹੁਣ ਆਪਾਂ ਇਹਦੇ ਅੰਦਰ ਵੀ ਜਾਣਾ ਹੈ। ਮੈਂ ਤੁਹਾਨੂੰ ਆਹ ਬਾਹਰਲੇ ਪਾਸੋਂ ਦਿਖਾ ਦਿੱਤਾ ਸਾਰੀ ਇਹਦੀ ਜਿਹੜੀ ਛੱਤ ਏ, ਇਹ ਗੋਥਿਕ ਸਟਾਈਲ ਦੀ ਛੱਤ ਪਾਈ ਗਈ ਇਹਨੂੰ ਤੇ ਚੂਨੇ ਪੱਥਰ ਨਾਲ ਇਹ ਤਿਆਰ ਕੀਤਾ ਗਿਆ। ਤੇ ਹੁਣ ਆਪਾਂ ਇਹਦੇ ਅੰਦਰ ਵੀ ਜਾਣਾ ਤੇ ਚੱਲੀਏ, ਕਿੱਧਰ ਦੀ ਅੰਦਰ ਜਾਣਾ? ਇੱਧਰ ਦੀ? ਅੱਛਾ, ਆਹ ਚੋਰ ਗਲੀ ਤਾਂ ਨਹੀਂ, ਆਹ ਚੋਰ ਗਲੀ ਇੱਧਰ ਬਣੀ।
ਆਹ ਦਰਵਾਜ਼ਾ ਤੇ ਬੂਹਾ ਖੁੱਲ੍ਹਾ।
ਹਾਂ, ਇੱਧਰ ਦਾ ਇਹ ਤਾਂ ਬੰਦ ਕੀਤਾ।
ਦੇਖ ਲਓ ਕਿ ਇੱਕ ਅੱਧਾ ਬੰਦਾ ਫੋਟੋ ਫੋਟੋ ਲਾਇਓ, ਤੁਸੀਂ ਚੜ੍ਹ ਕੇ ਵੇਖੋ, ਕੁਛ ਨਹੀਂ ਹੁੰਦਾ।
ਤੇ ਮਿੱਤਰੋ, ਆਪਾਂ ਹੁਣ ਆ ਗਏ ਅੰਦਰ। ਆਹ ਤੁਸੀਂ ਦੇਖੋ ਵੀ ਨਾਨਕਸ਼ਾਹੀ ਇੱਟਾਂ ਨਾਲ ਇਹਨੂੰ ਤਿਆਰ ਕੀਤਾ ਗਿਆ, ਛੋਟੀ ਇੱਟ ਜਿਹੜੀ ਵਰਤੀ ਤੇ ਚੂਨੇ ਪੱਥਰ ਨਾਲ ਇਹਨੂੰ ਤਿਆਰ ਕੀਤਾ ਗਿਆ। ਤੇ ਆਪਾਂ ਹੁਣ ਅੱਗੇ ਚੱਲ ਕੇ ਉੱਪਰ ਤੁਹਾਨੂੰ ਦਿਖਾਉਣੇ ਆ। ਤੇ ਆਹ ਦੇਖੋ ਤੁਸੀਂ ਸਟੈਪ, 1-1 ਫੁੱਟ ਦੇ ਸਟੈਪ ਵਾ। ਤੇ ਜਿਹੜਾ ਆਮ ਹੁਣ ਆਪਾਂ ਪੰਜ ਛੇ, ਛੇ ਤੋਂ ਜ਼ਿਆਦਾ ਨਹੀਂ ਰੱਖਦੇ। ਤੇ ਆਹ ਤੁਸੀਂ ਦੇਖੋ ਵੀ ਗੋਥਿਕ ਸਟਾਈਲ ਦੀ ਇਹਨੂੰ ਵੀ ਛੱਤ ਪਈ ਗਈ। ਤੇ ਬੜੇ ਵਧੀਆ ਯਾਰ, ਜਿਹੜਾ ਉਸ ਟਾਈਮ ਦੀ ਜਿਹੜਾ ਕੰਸਟਰਕਸ਼ਨ ਕਰਦੇ ਸੀ ਨਾ, ਬਹੁਤ ਵਧੀਆ ਕਰਦੇ ਸੀ, ਬੜੇ ਦਿਮਾਗ ਨਾਲ।
ਤੇ ਮਿੱਤਰੋ, ਜਿਹੜੀ ਆ ਤੁਸੀਂ ਸਾਹਮਣੇ ਛੱਤ ਦੇਖਦੇ ਪਏ ਜੇ ਨਾ ਤਾਂਹ ਨੂੰ, ਇਹਨੂੰ ਗੋਥਿਕ ਸਟਾਈਲ ਦੀ ਛੱਤ ਏ ਤੇ ਇਹਦੇ ਉੱਤੇ ਸੀਗੀ ਪੇਂਟਿੰਗ, ਜਿਹੜੀ ਕਿ ਪੁਰਾਣੇ ਵੇਲਿਆਂ ਵਿੱਚ ਫਲਾਂ ਤੇ ਸਬਜ਼ੀਆਂ ਤੇ ਫੁੱਲਾਂ ਤੋਂ ਰੰਗ ਲਿਆ ਜਾਂਦਾ ਸੀ ਤੇ ਉਹਦੇ ਨਾਲ ਪੇਂਟਿੰਗ ਕੀਤੀ ਜਾਂਦੀ ਸੀ ਇਹਦੀ ਛੱਤ।
ਕਿਹੜੀਆਂ ਪੌੜੀਆਂ ਐ? ਨਹੀਂ, ਥੱਲੇ ਜਾਣ ਲਈ ਕਿ ਉੱਪਰ ਜਾਣ ਲਈ? ਉੱਪਰ ਜਾਣ ਲਈ। ਆਪਾਂ ਹੁਣ ਪਹਿਲੀ ਮੰਜ਼ਿਲ ਤੇ ਆ ਨਾ, ਤੇ ਦੂਸਰੀ ਮੰਜ਼ਿਲ ਤੇ ਆਹ ਕੀ ਯਾਰ? ਆਹ ਪਤਾ ਨਹੀਂ ਕੀ ਯਾਰ, ਕੋਈ ਡਿਜ਼ਾਈਨ ਦਾ ਹੀ ਹੈ। ਤੇ ਆਪਾਂ ਹੁਣ ਚਲੋ, ਬੜੀ ਭੀੜੀ ਗਲੀ ਯਾਰ ਇੱਥੋਂ ਬਣਾਈ। ਤੇ ਆਪਾਂ ਹੁਣ ਦੂਸਰੀ ਮੰਜ਼ਿਲ ਤੇ ਚੱਲਦੇ ਹਾਂ। ਟੋਟਲ ਯਾਰ ਇਹ ਦੋ ਮੰਜ਼ਿਲ ਹੀ ਆ। ਆਪਾਂ ਇੱਧਰ ਉੱਪਰ ਆ ਗਏ। ਜਿਹੜਾ ਮੈਂ ਤੁਹਾਨੂੰ ਪਹਿਲਾਂ ਗੇਟ ਦਿਖਾਇਆ ਸੀ, ਸੇਮ ਉਦਾਂ ਦਾ ਹੀ ਇਹ ਵੀ ਉੱਪਰੋਂ ਬਣਿਆ ਤੇ ਨੀਚੋਂ ਵੀ ਬਣਿਆ ਵਾ। ਤੇ ਆਹ ਜਿਹੜੇ ਆਹ ਗੁੰਮਟ ਨੇ, ਇਹ ਆਪਣਾ ਸਵਾਗਤ ਕਰਦੇ ਪਏ ਨੇ। ਤੇ ਇੱਧਰ ਇੱਕ ਆਹ ਗੁੰਮਟ। ਯਾਰ, ਇੱਕ ਗੱਲ ਨਹੀਂ ਮੈਨੂੰ ਸਮਝ ਦੀ ਆਈ ਯਾਰ, ਬੱਦਲ ਬੜਾ ਘੈਂਟ ਯਾਰ, ਮੌਸਮ ਬੜਾ ਘੈਂਟ ਹੈ। ਆਪਣੇ ਤਾਂ ਫਿਰੋਜ਼ਪੁਰ ਉੱਧਰ ਧੁੱਪ ਲੱਗਦੀ ਸੀਗੀ ਤੇ ਇੱਧਰ ਆਏ ਤੇ ਬੜੀ ਠੰਡ ਲੱਗਦੀ ਸੀ, ਠੰਡੀ ਠੰਡੀ ਹਵਾ ਚੱਲਦੀ ਸੀਗੀ। ਤੇ ਇੱਧਰ ਵੀ ਆ ਗੁੰਮਟ ਵਾ, ਇਹਨੂੰ ਸਾਰੇ ਚਾਰੇ ਗੁੰਮਟ ਇਹਦੇ ਬਣੇ ਹੋਏ, ਤੇ ਜਿਹੜਾ ਪਹਿਲਾਂ ਸੀਗਾ ਉਹਦੇ ਤਿੰਨ ਸੀਗੇ। ਤੇ ਬਾਕੀ ਤੇ ਆਹ ਦੇਖੋ ਤੁਸੀਂ, ਮੈਂ ਜਮਾਂ ਦੇ ਉੱਪਰ ਹੀ ਆ ਕੇ ਖੜ੍ਹ ਗਿਆ ਆਹ ਗੁੰਮਟ ਦੇ ਕੋਲ। ਤੇ ਇੱਥੋਂ ਸਾਰਾ ਜਿਹੜਾ fatehabad ਜਿਹੜਾ ਪਿੰਡ ਏ, ਕਸਬਾ ਬੋਲੋ, ਨਗਰ ਕੌਂਸਲ ਬੋਲੋ, ਸਾਰਾ ਦਿਸਦਾ। ਕਾਫੀ ਡਿਵੈਲਪ ਹੋਇਆ ਯਾਰ ਇਹ ਏਰੀਆ। ਨਹੀਂ,
ਥੱਲੇ ਵੀ ਹੈਗਾ ਗੁਫਾ।
ਗੁਫਾ ਹੈਗੀ ਵਾ?
ਹਾਂ, ਪਰ ਉਹ ਵੀਰੇ ਮਿੱਟੀ ਦੱਬ ਤੀ ਉੱਤੇ, ਮਿੱਟੀ ਬੰਦ ਕਰਤੀ। ਮਿੱਟੀ ਬੰਦ ਕਰਤੀ ਆ।
ਅੱਛਾ, ਗੁਫਾ।
ਦਿਖਾ ਦਈਏ?
ਗੁਫਾ ਲਿਆਓ। ਲਓ ਮਿੱਤਰੋ, ਹੁਣ ਆਪਾਂ ਗੁਫਾ ਤੇ ਚੱਲਦੇ ਆਂ। ਇਹ ਕਹਿੰਦੇ ਵੀ ਇੱਥੇ ਇੱਕ ਗੁਫਾ ਹੈਗੀ, ਪਰ ਕੋਈ ਨਹੀਂ, ਆਪਾਂ ਕਰ ਲੈਨੇ ਚੈੱਕ ਕਿਹੜੀ ਗੁਫਾ।
ਪਰ ਇਹ ਬੰਦ ਕਰਤੀ। ਲਾਈਟ ਜਗਾ ਲਓ, ਬੰਦ ਕਰ।
ਤੇ ਮਿੱਤਰੋ, ਇੱਥੇ ਸੀਗੀ ਗੁਫਾ, ਮੇਰਾ ਹੱਥ ਹੀ ਦਿਸਦਾ ਪਿਆ ਨਾ, ਹਨੇਰਾ ਬਹੁਤ ਹੈ ਯਾਰ। ਸੱਚੀ ਇੱਥੇ ਗੁਫਾ ਹੈਗੀ ਸੀਗੀ, ਕਿਉਂਕਿ ਇੰਨਾ ਹਨੇਰਾ ਹੈ ਤੇ ਹੁਣ ਤਾਂ ਕੁਝ ਨਹੀਂ, ਕਿਉਂਕਿ ਪੂਰ ਦਿੱਤੀ ਉਹ ਗੁਫਾ। ਤੇ ਇਹਦੇ 'ਚ ਮਿੱਟੀ ਕਿਉਂ ਪਾਈ ਯਾਰ?
ਇਹ ਕੋਈ ਥੱਲੇ ਨਾ ਜਾਵੇ ਨਾ, ਇਹ ਥੱਲੇ ਤੱਕ ਚਲੀ ਜਾਂਦੀ ਧਰਤੀ ਦੇ।
ਅੱਛਾ, ਧਰਤੀ ਦੇ ਕਿੰਨੇ ਫੁੱਟ ਡੂੰਘੀ ਸੀਗੀ ਇਹ?
ਇਹ ਹੁਣ ਇਹ ਨਹੀਂ ਪਤਾ। ਇਹ ਥੱਲੇ ਤੱਕ ਹੀ ਆ ਪੂਰੀ।
ਅੱਛਾ, ਥੱਲੇ ਤੱਕ, ਹਾਂ। ਤੇ
ਆਹ ਵੀ ਗੁਫਾ ਹੀ।
ਕੋਈ ਕਹਿੰਦਾ ਸੀ ਤਿੰਨ ਗੇਟ ਏ, ਕੋਈ ਕਹਿੰਦਾ ਦੋ ਗੇਟ, ਪਰ ਅਸਲ 'ਚ ਆਪਾਂ ਨੂੰ ਬਾਈਆਂ ਕਰਕੇ ਪਤਾ ਲੱਗਾ ਵੀ ਇਹਨਾਂ ਦੇ ਦੋ ਹੀ ਗੇਟ ਨੇ ਟੋਟਲ। ਬਹੁਤ ਧੰਨਵਾਦ। ਹਾਂਜੀ, ਧੰਨਵਾਦ ਤੁਹਾਡਾ। ਹਾਂ, ਇਹਦਾ ਨਾਮ ਹੈ ਜੀ ਕੋਸ ਮੀਨਾਰ ਤੇ ਸ਼ੇਰ ਸ਼ਾਹ ਸੂਰੀ ਨੇ ਬਣਵਾਏ ਸੀਗੇ, ਕਰਕੇ ਬਣਾਈ ਗਈ ਸੀ, ਕਿਉਂਕਿ ਇਹ ਜਿਹੜਾ GPS ਦਾ ਕੰਮ ਕਰਦੀ ਏ।
ਦਿੱਲੀ ਤੋਂ ਲੈ ਕੇ ਲਾਹੌਰ ਤੱਕ ਆ।
ਲਾਹੌਰ ਤੱਕ ਏਦਾਂ ਹੀ ਖੜੀਆਂ ਹੋਈਆਂ।
ਜਾਣ ਦਾ ਰਸਤਾ ਜਿੱਦਾਂ ਮਤਲਬ ਜਿਹੜਾ ਰਸਤੇ ਤੋਂ ਤੁਰਿਆ, ਕਪੂਰਥਲੇ ਲਾਗੇ, ਕਪੂਰਥਲੋਂ ਇੱਥੇ ਆ ਗਿਆ, ਇੱਥੇ ਸੁਨੇਹਾ ਦੇ ਤਾ, ਇੱਥੋਂ ਵਾਲਿਆਂ ਨੇ ਜਾ ਕੇ ਨੌਰੰਗਾਬਾਦ ਦੇ ਤਾ, ਨੌਰੰਗਾਬਾਦ ਵਾਲੇ ਅਗਾੜੀ ਜਾ ਕੇ ਨੂਰਦੀ ਦੇ ਤਾ।
ਉੱਧਰ ਜਾ ਕੇ।
ਇਹ ਮਤਲਬ ਦਿੱਲੀ ਤੋਂ ਲੈ ਕੇ ਲਾਹੌਰ ਤੱਕ ਹੀ ਇਹ ਪੁਰਾਣਾ, ਇਹਨੂੰ ਅਸੀਂ ਮਨਾਰਾ ਕਹਿੰਦੇ ਆਂ।
ਹਾਂ, ਕੁਤਬ ਮੀਨਾਰ।
ਹਾਂ, ਮਤਲਬ ਤੇ ਇਹ ਰਸਤਾ ਹੀ ਸਿਰਫ ਰਸਤਾ ਹੀ ਸੁਨੇਹਾ ਦੇਣ ਵਾਸਤੇ। ਹਾਂਜੀ। ਜੋ ਪੁਰਾਣੇ ਲੋਕ, ਜਦੋਂ ਰਸਤਾ ਤਾਂ ਹੈ ਨਹੀਂ, ਰੋਡ ਤਾਂ ਹੈ ਨਹੀਂ ਸੀ। ਹਾਂਜੀ। ਇੱਥੇ ਸਿਰਫ ਇਹਦੀ ਨਿਸ਼ਾਨੀ ਸਭ ਤੋਂ ਉੱਚਾ ਦੀਂਹਦਾ ਸੀ। ਇਹਦੀ ਸੇਧ ਤੇ ਲੋਕ ਤੁਰੇ ਜਾਂਦੇ।
ਹਾਂ, ਤੇ ਜਿਹੜੀ ਮੈਂ ਤੁਹਾਨੂੰ ਵੀਡੀਓ 'ਚ ਪਹਿਲਾਂ ਦੱਸਿਆ, ਇਮਾਨਤ ਸਰਾਂ, ਇਮਾਨਤ ਖਾਨ, ਉੱਥੇ ਵੀ ਇਦਾਂ ਦਾ ਕੁਤਬ ਮੀਨਾਰ ਬਣਿਆ ਸੀਗਾ। ਇਹ ਸਪੈਸ਼ਲ ਉਸ ਪੁਰਾਣੇ ਜ਼ਮਾਨੇ ਦੇ ਵਿੱਚ ਰਸਤਾ ਦੱਸਣ ਵਾਸਤੇ ਹੀ ਹੁੰਦਾ ਸੀਗਾ ਵੀ।
ਇਹ ਤੁਹਾਨੂੰ ਦਿੱਲੀ ਤੋਂ ਲੈ ਕੇ ਲਾਹੌਰ ਤੱਕ ਮਿਲਣਗੇ। ਕਪੂਰਥਲੇ ਤੋਂ ਇੱਥੇ, ਇੱਥੋਂ ਅਗਾੜੀ ਅੱਗੇ ਜਾਓਗੇ ਨੌਰੰਗਾਬਾਦ।
ਨੌਰੰਗਾਬਾਦ ਉੱਥੇ ਵੀ ਹੈਗਾ ਵਾ।
ਅੱਗੇ ਜਾਊਗਾ ਨੌਰੰਗਾਬਾਦ ਰੋਡ ਤੇ, ਉਹ ਸਾਈਡ ਤੇ ਆਏਗਾ। ਅੱਛਾ। ਉਸ ਤੋਂ ਅੱਗੇ ਨੂਰਦੀ ਆਏਗਾ, ਝਬਾਲ ਦੇ ਲਾਗੇ। ਹਾਂਜੀ। ਉਸ ਤੋਂ ਅੱਗੇ ਬਸ ਅਗਾੜੀ ਲਾਹੌਰ ਤੱਕ ਜਾਣਗੇ। ਦੇਖਣ ਵਾਸਤੇ ਬਹੁਤ ਲੋਕ ਆਉਂਦੇ ਆ। ਹਾਂਜੀ। 8-10 ਦਿਨ ਹੋ ਗਏ, ਪਹਿਲੋਂ ਇੱਕ ਦਿਨ ਆਏ ਸੀਗੇ, ਚੰਡੀਗੜ੍ਹ ਤੋਂ ਆਏ ਸੀ। ਲੋਕ ਬਹੁਤ ਆਉਂਦੇ ਕਦੀ ਕਦੀ ਤੇ ਸਾਲ ਬਾਅਦ ਆਉਂਦੇ ਆ, ਕਦੀ ਕਦੀ ਪਹਿਲੋਂ ਵੀ ਆ ਜਾਂਦੇ ਦੇਖਣ ਵਾਸਤੇ।
ਹਾਂਜੀ, ਕਿਉਂਕਿ ਹੁਣ ਜਿਹੜੇ ਇਦਾਂ ਦੀਆਂ
ਪੁਰਾਣੀ ਨਿਸ਼ਾਨੀ ਤੇ ਮਤਲਬ ਇਹ ਚੀਜ਼ ਰਹਿ ਗਈ ਆ, ਹੋਰ ਤੇ ਕੋਈ ਦਿਖਦਾ ਨਹੀਂ ਇੱਥੇ ਹੁਣ।
ਮੀਨਾਰ, ਕਿਉਂਕਿ ਪਿਛਲਿਆਂ ਜ਼ਮਾਨਿਆਂ ਦੇ ਵਿੱਚ ਰਾਹ ਲੱਭਣ ਵਾਸਤੇ ਸਿਰਫ ਇਹੀ ਹੀ ਇੱਕ ਸਾਧਨ ਹੁੰਦਾ ਸੀਗਾ। ਤੇ ਮਿੱਤਰੋ, ਅੱਜ ਦੀ ਵੀਡੀਓ 'ਚ ਇੰਨਾ ਕੁ ਹੀ ਸੀਗਾ, ਆਪਾਂ ਇੱਥੇ ਕਰਨੇ ਆਂ ਐਂਡ। ਤੇ ਇਸ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਤੇ ਮਿਲਾਂਗੇ ਆਪਾਂ ਇੱਕ ਹੋਰ ਐਵੇਂ ਦੀ ਘੈਂਟ ਜਿਹੀ ਵੀਡੀਓ ਦੇ ਨਾਲ। Okay, bye, love you all.